ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਮੇਰੇ ਦੋਸਤੋ, ਮਿੱਤਰੋ ਤੇ ਯਾਰੋ ਦੋਸਤੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਵੀਰ ਜੀ ਆਪਾਂ ਵੀਡੀਓ ਜਿਹੜੀ ਬਣਾਉਣ ਜਾ ਰਹੇ ਹਾਂ ਨਾ, ਉਹ ਵੀਡੀਓ ਅੱਜ ਦਾ ਕੋਈ ਵੱਖਰਾ ਹੀ ਟੌਪਿਕ ਹੈ ਵੀਰ ਜੀ ਉਹਦਾ। ਜਿੰਨੇ ਮੇਰੇ ਵੀਰ ਇੰਡੀਆ ਦੇ ਵਿੱਚ ਰਹਿੰਦੇ ਆ ਜਾਂ ਇਟਲੀ ਦੇ ਵਿੱਚ ਰਹਿੰਦੇ ਆ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਰਹਿ ਰਹੇ ਆ, ਉਹਨਾਂ ਸਾਰਿਆਂ ਵਾਸਤੇ ਵੀਰ ਜੀ ਇਹ ਵੀਡੀਓ ਹੈਗੀ ਆ। ਤੇ ਇਹ ਵੀਡੀਓ ਦਾ ਵੀਰ ਜੀ ਸਭ ਤੋਂ ਵੱਡਾ ਟੌਪਿਕ ਇਹ ਹੈਗਾ ਵਾ ਕਿ ਇੱਥੇ ਮੇਰੇ ਕੁਝ ਵੀਰ ਇਟਲੀ ਦੇ ਵਿੱਚ ਜਿਹੜੇ ਕਿ ਵਿਚਾਰੇ ਬਿਨਾਂ ਪਾਸਪੋਰਟ ਤੋਂ ਨੇ, ਠੀਕ ਆ, ਬਿਨਾਂ ਪਾਸਪੋਰਟ ਮਤਲਬ ਕਿ ਉਹਨਾਂ ਨੇ ਮੇਰੇ ਵੀਰਾਂ ਨੇ ਕਈਆਂ ਨੇ ਆਪਣੇ ਪਾਸਪੋਰਟ ਰੀਨਿਊ ਹੋਣੇ ਦਿੱਤੇ ਆ, ਕਈਆਂ ਮੇਰੇ ਵੀਰਾਂ ਦੇ ਪਾਸਪੋਰਟ ਰੀਨਿਊ ਹੋਣ ਦੇਣੇ ਆ, ਠੀਕ ਆ ਜੀ। ਤੇ ਉਹ ਇਹ ਵਾ ਕਿ ਜਿਹੜੀ ਇੱਥੋਂ ਦੀ ਐਮਬੈਸੀ ਆ ਇਟਲੀ ਦੇ ਵਿੱਚ, ਜਿਹੜੀ ਆਪਣੀ ਇੰਡੀਅਨ ਐਮਬੈਸੀ ਆ, ਤੇ ਉਹ ਇੱਥੋਂ ਦੇ ਮੇਰੇ ਵੀਰਾਂ ਨੂੰ ਪਾਸਪੋਰਟ ਨਹੀਂ ਦੇ ਰਹੀ, ਠੀਕ ਆ। ਪਾਸਪੋਰਟ ਕਿੰਨਾਂ ਨੂੰ ਨਹੀਂ ਦੇ ਰਹੀ ਕਿ ਜਿਨ੍ਹਾਂ ਮੇਰੇ ਵੀਰਾਂ ਕੋਲੋਂ ਡਾਕੂਮੈਂਟ ਨਹੀਂ ਹੈਗੇ, ਠੀਕ ਆ, ਕਿ ਜਿਨ੍ਹਾਂ ਦੇ ਕੋਲੋਂ ਕੋਈ ਡਾਕੂਮੈਂਟ ਨਹੀਂ ਹੈਗਾ, ਕੋਈ ਇੱਥੋਂ ਦੀ ਮਤਲਬ ਸੰਜੋਰਨੋ ਨਹੀਂ ਹੈਗੀ, ਉਹ ਵਿਚਾਰੇ ਕੱਚੇ ਜਿਹੜੇ ਇੱਥੇ ਰਹਿ ਰਹੇ ਆ, ਠੀਕ ਆ, ਉਹਨਾਂ ਨੂੰ ਉਹ ਪਾਸਪੋਰਟ ਨਹੀਂ ਦੇ ਰਹੀ ਐਮਬੈਸੀ। ਕਈ ਮੇਰੇ ਵੀਰਾਂ ਨੇ ਮਤਲਬ ਕਿ ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਵੀਰਾਂ ਨੇ ਅਪਲਾਈ ਕੀਤੇ ਆ ਪੇਪਰ, ਪੇਪਰ ਕਹਿੰਦੇ ਆ ਪਾਸਪੋਰਟ, ਤੇ ਉਹਨਾਂ ਨੂੰ ਵੀ ਮਤਲਬ ਕਿ ਪਾਸਪੋਰਟ ਨਹੀਂ ਦਿੱਤੇ ਜਾ ਰਹੇ ਇਟਲੀ ਦੇ ਵਿੱਚ। ਤੇ ਜਦੋਂ ਵੀ ਮੇਰਾ ਕੋਈ ਵੀਰ ਕੋਈ ਭਰਾ ਉੱਥੇ ਜਾਂਦਾ ਵਾ, ਠੀਕ ਆ, ਜਿੰਨਾ ਕੁ ਮੈਨੂੰ ਪਤਾ ਲੱਗਾ ਵਾ, ਤੇ ਜਿਹੜੇ ਤੇ ਮੇਰੇ ਵੀਰ ਵਿਚਾਰੇ ਰੋਮ ਦੇ ਵਿੱਚ ਜਾਂਦੇ ਆ, ਰੋਮ ਦੇ ਵਿੱਚ ਐਮਬੈਸੀ ਆ ਇਹਨਾਂ ਦੀ, ਮਿਲਾਨ ਦੇ ਵਿੱਚ ਐਮਬੈਸੀ ਆ, ਠੀਕ ਆ, ਜਿਹੜੇ ਵੀ ਮੇਰੇ ਮੇਰੇ ਵੀਰ ਉੱਥੇ ਜਾਂਦੇ ਆ ਤੇ ਉਹਨਾਂ ਨੂੰ ਹਮੇਸ਼ਾ ਹੀ ਉਹ ਕੋਈ ਨਾ ਕੋਈ ਬਹਾਨਾ ਲਾ ਕੇ ਉੱਥੋਂ ਦੀ ਜਿਹੜੀ ਐਮਬੈਸੀ ਆ ਉਹਨਾਂ ਨੂੰ ਵਾਪਸ ਭੇਜ ਦਿੰਦੀ ਆ। ਤੇ ਉਹ ਮੇਰੇ ਵੀਰ ਵਿਚਾਰੇ ਦੁਖੀ ਹੋ ਕੇ ਉੱਥੋਂ ਵਾਪਸ ਆ ਜਾਂਦੇ ਆ ਤੇ ਆਣ ਕੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਕੋਸਦੇ ਆ ਕਿ ਅਸੀਂ ਕਿੱਥੇ ਫਸ ਗਏ ਆ। ਤੇ ਵੀਰ ਜੀ ਇਹ ਮੇਰੀ ਜਿਹੜੀ ਵੀਡੀਓ ਹੈਗੀ ਆ, ਇਹ ਹੈਗੀ ਆ ਆਪਣੇ ਜਿਹੜੇ ਉੱਥੋਂ ਦੇ ਐਮ ਪੀ ਆ, ਠੀਕ ਆ, ਆਪਣੇ ਪੰਜਾਬ ਦੇ ਐਮ ਪੀ ਹੋ ਗਏ ਜਾਂ ਆਪਣੇ ਜ਼ਿਲ੍ਹੇ ਦੇ ਐਮ ਪੀ ਹੋ ਗਏ, ਮੈਨੂੰ ਤੇ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ ਹੈਗਾ, ਪਰ ਲਾਸਟ ਵਕਤ ਜਦੋਂ ਸਾਡੀ ਇੱਥੇ ਥੋੜ੍ਹੀ ਜਿਹੀ ਮੀਟਿੰਗ ਹੋਈ ਸੀ, ਠੀਕ ਆ, ਇੱਕ ਰੋਮਾ ਤੋਂ ਬੰਦੇ ਆਏ ਸੀ ਕੁਛ, ਤੇ ਉੱਥੇ ਮੀਟਿੰਗ ਹੋਈ, ਉਹਦੇ ਵਿੱਚ ਅਸੀਂ ਕੁਛ ਆਪਣੇ ਦੋ ਬੰਦਿਆਂ ਨੂੰ ਘੱਲਿਆ ਸੀ ਉੱਥੇ ਅੰਦਰ ਗੱਲਬਾਤ ਕਰਨ ਵਾਸਤੇ। ਤੇ ਉਹ ਜਦੋਂ ਬੰਦਿਆਂ ਨੇ ਗੱਲਬਾਤ ਅੰਦਰ ਕਰਕੇ ਆਏ ਤੇ ਉਹਨਾਂ ਨੇ ਆਣ ਕੇ ਬਾਹਰ ਆਣ ਕੇ ਸਾਨੂੰ ਗੱਲਬਾਤ ਦੱਸੀ ਕਿ ਹਾਂਜੀ ਵੀ ਉਹ ਜਿਹੜੇ ਰੋਮਾ ਤੋਂ ਆਏ ਸੀ ਕੁਛ ਬੰਦੇ ਜਿਹੜੇ ਪਾਸਪੋਰਟ ਉੱਥੇ ਬਣਾਉਂਦੇ ਆ, ਜਿਹੜੇ ਪਾਸਪੋਰਟ ਦਿੰਦੇ ਆ, ਜਿਹੜੇ ਪਾਸਪੋਰਟ ਉੱਥੇ ਅਪਲਾਈ ਕਰਾਉਂਦੇ ਆ, ਜਿਹੜੇ ਰਸੀਦਾਂ ਦਿੰਦੇ ਆ, ਉਹਨਾਂ ਨੇ ਕਿਹਾ ਸੀ ਠੀਕ ਆ, ਕਿ ਉਹ ਕਹਿੰਦੇ ਕਿ ਅਸੀਂ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦੇ, ਠੀਕ ਆ, ਸਾਨੂੰ ਉੱਪਰੋਂ ਆਰਡਰ ਆਏ ਹੋਏ ਆ ਤੇ ਦਿੱਲੀ ਤੋਂ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਆਰਡਰ ਆਏ ਹੋਏ ਆ ਸੁਸ਼ਮਾ ਸਵਰਾਜ ਦੇ, ਠੀਕ ਆ, ਕਿ ਜਿਹੜੇ ਮਤਲਬ ਕਿ ਪਾਸਪੋਰਟਾਂ ਦੇ ਜਿਨ੍ਹਾਂ ਨੇ ਦੇਣਾ ਪਾਸਪੋਰਟ ਆਪਾਂ ਨੂੰ। ਤੇ ਵੀਰ ਜੀ ਵੇਖੋ, ਇਹ ਵੀਡੀਓ ਆਪਾਂ ਸਿਰਫ ਬਣਾਈ ਗਈ ਇੱਕ ਭਲਾਈ ਵਾਸਤੇ, ਠੀਕ ਆ, ਕਿ ਜਿੰਨੇ ਵੀ ਮੇਰੇ ਵੀਰ ਵਿਚਾਰੇ ਇੱਥੇ ਇਟਲੀ ਦੇ ਵਿੱਚ ਬਿਨਾਂ ਪਾਸਪੋਰਟ ਤੋਂ ਰਹਿ ਰਹੇ ਆ ਤੇ ਉਹਨਾਂ ਦਾ ਕੋਈ ਹੱਲ ਹੋ ਸਕੇ, ਉਹਨਾਂ ਨੂੰ ਪਾਸਪੋਰਟ ਮਿਲ ਸਕੇ, ਠੀਕ ਆ, ਉਹ ਵਿਚਾਰੇ ਵੀਰ ਆਪਣਾ ਮਤਲਬ ਕਿ ਪੇਪਰ ਅਪਲਾਈ ਕਰ ਸਕਣ, ਠੀਕ ਆ, ਜਾਂ ਇੰਡੀਆ ਜਾ ਸਕਣ ਜਾਂ ਕਿਸੇ ਵੀ ਤਰੀਕੇ ਦੇ ਨਾਲ। ਵੀਰ ਜੀ, ਇਹ ਵੀਡੀਓ ਨੂੰ ਆਪਾਂ ਕੀ ਕਰਨਾ ਵਾ ਕਿ ਵੱਧ ਤੋਂ ਵੱਧ ਆਪਾਂ ਸ਼ੇਅਰ ਕਰਨਾ ਵਾ, ਵੱਧ ਤੋਂ ਵੱਧ ਇਹਨੂੰ ਆਪਾਂ ਇਹਦੇ ਵਿੱਚ ਕਮੈਂਟ ਲਿਖਣੇ ਆ। ਵੱਧ ਤੋਂ ਵੱਧ ਸ਼ੇਅਰ ਕਰਨ ਦਾ ਆਪਾਂ ਨੂੰ ਇਹ ਫਾਇਦਾ ਹੋਊਗਾ ਕਿ ਹੋ ਸਕਦਾ ਕਿ ਆਪਣੀ ਜਿਹੜੀ ਇਹ ਵੀਡੀਓ ਵਾ ਕਿ ਆਪਣੇ ਜਿਹੜੇ ਐਮ ਪੀ ਤੱਕ ਪਹੁੰਚ ਜੇ, ਠੀਕ ਆ, ਇਹ ਆਪਾਂ ਐਮ ਪੀ ਤੱਕ ਪਹੁੰਚਾਉਣੀ ਆ। ਐਮ ਪੀ ਹੁਣ ਮੈਨੂੰ ਜ਼ਿਆਦਾ ਨਹੀਂ ਪਤਾ ਹੈਗਾ, ਚਲੋ ਆਪਾਂ ਮੇਨ ਗੱਲ ਕਰਦੇ ਹਾਂ ਭਗਵੰਤ ਮਾਨ ਹੋਣਾ ਦੀ, ਠੀਕ ਆ। ਭਗਵੰਤ ਮਾਨ ਹੋਣਾ ਨੂੰ ਮਤਲਬ ਕਿ ਰਿਕੁਐਸਟ ਹੈ ਸਾਡੀ, ਹੱਥ ਜੋੜ ਕੇ ਬੇਨਤੀ ਆ ਕਿ ਥੋੜ੍ਹਾ ਜਿਹਾ ਧਿਆਨ ਦੇਣ ਇਸ ਵੀਡੀਓ ਵੱਲ, ਇਸ ਵੀਡੀਓ ਵਿੱਚ ਕਿ ਇਟਲੀ ਵਿੱਚ ਧਿਆਨ ਦੇਣ ਕਿ ਜਿਹੜੇ ਮੇਰੇ ਵੀਰ ਇੱਥੇ ਫਸੇ ਹੋਏ ਨੇ ਇਟਲੀ ਦੇ ਵਿੱਚ ਬਹੁਤ ਜ਼ਿਆਦਾ ਬਿਨਾਂ ਪਾਸਪੋਰਟ ਤੋਂ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਉੱਥੇ ਜਾ ਕੇ ਪੁੱਛਣ ਕਿ ਹਾਂਜੀ ਵੀ ਕਿਉਂ ਨਹੀਂ ਪਾਸਪੋਰਟ ਦਿੱਤੇ ਜਾ ਰਹੇ। ਤੇ ਪਲੱਸ ਆਪਣੇ ਹੈਗੇ ਆ ਆਪਣੇ ਬੈਂਸ ਸਾਹਿਬ ਆ, ਠੀਕ ਆ, ਉਹਨਾਂ ਦੀਆਂ ਬਹੁਤ ਵੀਡੀਓ ਮੈਂ ਵੇਖੀਆਂ ਵਾ ਕਿ ਉਹ ਮਤਲਬ ਕਿ ਹਰ ਥਾਂ 'ਤੇ ਜਾ ਕੇ ਬੰਦਿਆਂ ਨੂੰ ਫੜ ਰਹੇ ਨੇ ਜਿਹੜੇ ਕੁਛ ਵੀ ਗਲਤ ਕੰਮ ਕਰ ਰਹੇ ਨੇ, ਤੇ ਉਹਨਾਂ ਨੂੰ ਵੀ ਆਪਣੀ ਬੇਨਤੀ ਹੈਗੀ ਆ ਕਿ ਉਹ ਵੀ ਮਤਲਬ ਕਿ ਉੱਥੇ ਜਾਣ ਤੇ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਨ ਕਿ ਹਾਂਜੀ ਵੀ ਇਟਲੀ ਦੇ ਵਿੱਚ ਜਿਹੜੇ ਪੰਜਾਬੀ ਫਸੇ ਪਏ ਆ ਇੱਥੇ ਬਿਨਾਂ ਪਾਸਪੋਰਟ ਤੋਂ, ਤੇ ਉਹਨਾਂ ਨੂੰ ਪਾਸਪੋਰਟ ਕਿਉਂ ਨਹੀਂ ਦਿੱਤੇ ਜਾ ਰਹੇ। ਠੀਕ ਆ ਜੀ, ਇਹ ਮੇਰੀ ਵੀਰ ਜੀ ਇੰਨੀ ਕੁ ਬੇਨਤੀ ਹੈ ਕਿ ਸਾਰੇ ਵੀਰਾਂ ਅੱਗੇ ਕਿ ਇਸ ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਸ਼ੇਅਰ ਕਰੀਏ ਤੇ ਆਪਾਂ ਉਹਨਾਂ ਨੂੰ ਆਪਣੀਆਂ ਪ੍ਰੋਬਲਮ ਦੱਸੀਏ। ਸਭ ਤੋਂ ਵੱਡੀ ਪ੍ਰੋਬਲਮ ਵੇਖੋ ਕੀ ਸਾਨੂੰ ਇੱਥੇ ਹੈਗੀ ਆ ਕਿ ਜਿਨ੍ਹਾਂ ਕੋਲੋਂ ਪਾਸਪੋਰਟ ਨਹੀਂ ਹੈਗਾ, ਆਪਣਾ ਹੀ ਪਾਸਪੋਰਟ, ਇੰਡੀਅਨ ਪਾਸਪੋਰਟ ਨਹੀਂ ਹੈਗਾ ਇੱਥੇ, ਉਹ ਵਿਚਾਰੇ ਕੀ ਆ ਕਿ ਇੱਥੋਂ ਆਪਣੇ ਇੰਡੀਆ ਦੇ ਵਿੱਚ ਪੈਸੇ ਵੀ ਨਹੀਂ ਸੈਂਡ ਕਰ ਸਕਦੇ। ਠੀਕ ਹੈ ਜੀ, ਜੇਕਰ ਤੇ ਉਹਨਾਂ ਨੇ ਕੋਈ ਪੈਸੇ ਸੈਂਡ ਕਰਨੇ ਆ ਇੰਡੀਆ ਤੇ ਉਹ ਵੀ ਨਹੀਂ ਕਰ ਸਕਦੇ। ਜੇਕਰ ਉਹਨਾਂ ਨੂੰ ਉਹਨਾਂ ਦੇ ਮਾਂ ਪਿਓ, ਭੈਣਾਂ ਭਰਾ ਹਰ ਇੱਕ ਦਾ ਇੰਡੀਆ ਦੇ ਵਿੱਚ ਹੈਗਾ ਵਾ, ਉਹ ਵਿਚਾਰੇ ਇੱਥੇ ਆਏ ਆ ਕੰਮ ਕਰਨ ਵਾਸਤੇ, ਠੀਕ ਹੈ ਜੀ, ਓਕੇ, ਕਈ ਕਾਰਨਾਂ ਕਰਕੇ ਉਹਨਾਂ ਦੇ ਪਾਸਪੋਰਟ ਗਵਾਚ ਗਏ ਆ ਜੀ, ਕਈ ਕਾਰਨਾਂ ਕਰਕੇ ਉਹਨਾਂ ਨੂੰ ਪਾਸਪੋਰਟ ਆਪਣੇ ਸੁੱਟਣੇ ਪਏ ਆ, ਕੁਛ ਵੀ ਬੜਾ ਕੁਛ ਹੈਗਾ ਵਾ, ਬਟ ਫਿਰ ਵੀ ਉੱਥੋਂ ਦੀ ਗੌਰਮੈਂਟ ਨੂੰ, ਆਪਣੀ ਇੰਡੀਅਨ ਗੌਰਮੈਂਟ ਨੂੰ ਇਹ ਚਾਹੀਦਾ ਵਾ ਕਿ ਉਹਨਾਂ ਨੂੰ ਪਾਸਪੋਰਟ ਦਿੱਤੇ ਜਾਣ, ਇਨਕੁਆਇਰੀ ਕਰਨ, ਜੋ ਵੀ ਉਹਨਾਂ ਨੇ ਇਨਕੁਆਇਰੀ ਕਰਨੀ ਆ ਉਹ ਆਪਣੀ ਇਨਕੁਆਇਰੀ ਕਰਨ, ਹਾਂਜੀ ਜੀ ਇਹ ਪਾਸਪੋਰਟ ਬਿਲਕੁਲ ਸਹੀ ਬੰਦੇ ਨੂੰ ਦਿੱਤੇ ਜਾ ਰਹੇ ਆ ਜਾਂ ਨਹੀਂ, ਕੁਛ ਨਾ ਕੁਛ ਤੇ ਦੱਸਣ।
ਤੇ ਉਹ ਇਹ ਵਾ ਕਿ ਇੱਥੇ ਵਿਚਾਰੇ ਆਪਣੇ ਜਿਹੜੇ ਬੰਦੇ ਫਸੇ ਆ, ਉਹ ਬਹੁਤ ਜ਼ਿਆਦਾ ਮਤਲਬ ਕਿ ਉਹ ਤੰਗ ਆ, ਠੀਕ ਆ। ਕਈਆਂ ਬੰਦਿਆਂ ਨੂੰ ਤਾਂ ਮੈਂ ਆਪ ਵੀ ਮਿਲਿਆ ਹੋਣਾ, ਕਈ ਬੰਦੇ ਵਿਚਾਰੇ ਮੈਨੂੰ ਖੁਦ ਵੀ ਮਿਲੇ ਆ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਆ। ਉਹਨਾਂ ਵਿਚਾਰਿਆਂ ਨੇ ਇਹੋ ਦੱਸਿਆ ਵਾ ਕਿ ਇੱਥੇ ਹੁਣ ਪੇਪਰ ਨਿਕਲ ਰਹੇ ਆ, ਤਿੰਨ ਸਾਲ ਹੋ ਗਏ ਆ ਪੇਪਰ ਨਿਕਲਦੇ ਨੂੰ, ਹਾਂਜੀ। ਤੇ ਜਿੱਥੇ ਉਹ ਕੰਮ ਕਰਨ ਦੇ ਆਪਣੇ ਮਾਲਕ ਕਿਸੇ ਕੋਲੋਂ, ਉਹ ਮਾਲਕ ਉਹਨਾਂ ਨੂੰ ਕਹਿ ਰਿਹਾ ਵਾ ਕਿ ਹਾਂਜੀ, ਆਪਣੇ ਡਾਕੂਮੈਂਟ ਦਿਓ, ਆਪਣਾ ਪਾਸਪੋਰਟ ਦਿਓ, ਅਸੀਂ ਤੁਹਾਡੇ ਪੇਪਰ ਅਪਲਾਈ ਕਰਦੇ ਹਾਂ, ਅਸੀਂ ਤੁਹਾਨੂੰ ਪੱਕੇ ਕਰਾਉਂਦੇ ਹਾਂ, ਠੀਕ ਆ। ਪ੍ਰੋਬਲਮ ਕਿੱਥੇ ਆਉਂਦੀ ਆ? ਪਾਸਪੋਰਟ ਤੇ। ਜੇਕਰ ਉਹਨਾਂ ਵਿਚਾਰਿਆਂ ਵੀਰਾਂ ਕੋਲੋਂ ਪਾਸਪੋਰਟ ਹੋਊਗਾ ਤੇ ਫਿਰ ਹੀ ਉਹ ਪੱਕੇ ਹੋਣਗੇ, ਫਿਰ ਹੀ ਉਹ ਆਪਣੇ ਡਾਕੂਮੈਂਟ ਅਪਲਾਈ ਕਰ ਸਕਦੇ ਆ। ਜੇਕਰ ਉਹਨਾਂ ਕੋਲੋਂ ਉੱਥੋਂ ਦਾ ਇੱਥੋਂ ਆਪਣਾ ਪਾਸਪੋਰਟ ਹੀ ਨਹੀਂ ਹੈਗਾ ਇਟਾਲੀਅਨ, ਤੇ ਉਹ ਕਿਸ ਤਰ੍ਹਾਂ ਅਪਲਾਈ ਕਰਨਗੇ ਆਪਣੇ ਪੇਪਰ, ਠੀਕ ਆ? ਕਿਸ ਤਰ੍ਹਾਂ ਉਹ ਆਪਣਾ ਆਪਣੀ ਲਾਈਫ ਅਗਾਂਹ ਤੋਰਨਗੇ? ਇਹ ਸਾਡੀ ਬੇਨਤੀ ਆ ਆਪਣੇ ਐਮ ਪੀ ਸਾਹਿਬ ਨੂੰ ਜਿਹੜੇ ਆਪਣੇ ਇੰਡੀਆ ਦੇ ਵਿੱਚ ਹੈਗੇ ਆ। ਪਲੱਸ ਮੈਨੂੰ ਹੁਣ ਜ਼ਿਆਦਾ ਨੌਲੇਜ ਨਹੀਂ ਹੈਗੀ, ਪਰ ਮੈਨੂੰ ਜਿਹੜੇ ਵੀਰ ਨੇ, ਮੈਨੂੰ ਇੱਕ ਵੀਰ ਮਿਲਿਆ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਉਹ ਕਹਿੰਦੇ ਕਿ ਆਪਣੇ ਐਮ ਪੀ ਨਾਲ ਗੱਲ ਕਰੋ, ਠੀਕ ਆ, ਤੁਹਾਡੇ ਐਮ ਪੀ ਜੋ ਕਹਿਣਗੇ, ਜੋ ਉੱਥੇ ਜਾਣਗੇ ਤੇ ਫਿਰ ਗੱਲ ਹੋਊਗੀ। ਤੇ ਇਸ ਕਰਕੇ ਮੈਂ ਤਾਂ ਚਲੋ ਆਪਣੇ ਇੰਡੀਅਨ ਆਪਣੀ ਗੌਰਮੈਂਟ ਨੂੰ ਕਹੂੰਗਾ, ਠੀਕ ਆ, ਕਿ ਮੈਂ ਕਿ ਸਾਡੀ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਵੀ ਮੇਰੇ ਵੀਰ ਇਟਲੀ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਪਾਸਪੋਰਟ ਪਾਸਪੋਰਟ ਦਿੱਤੇ ਜਾਣ। ਜਿਨ੍ਹਾਂ ਮੇਰੇ ਵੀਰਾਂ ਨੇ ਦੋ ਤਿੰਨ ਸਾਲ ਹੋ ਗਏ ਅਪਲਾਈ ਕੀਤੇ ਨੂੰ, ਠੀਕ ਆ, ਉਹ ਵਿਚਾਰੇ ਜਾਂਦੇ ਆ, ਇਹਨਾਂ ਨੂੰ ਉਹਨਾਂ ਨੂੰ ਫੇਰਾ ਪੈਂਦਾ ਵਾ, ਰੋਮ ਅੰਬੈਸੀ ਵਿੱਚ ਜਾਂਦੇ ਆ, ਮਿਲਾਨੋ ਅੰਬੈਸੀ ਵਿੱਚ ਜਾਂਦੇ ਆ, ਉਹ ਵਿਚਾਰੇ ਉੱਥੋਂ ਧੱਕੇ ਧੁੱਕੇ ਖਾ ਕੇ ਆਪਣੇ ਫੇਰ ਵਾਪਸ ਆ ਜਾਂਦੇ ਆ, ਠੀਕ ਆ, ਤੇ ਪਰ ਉਹਨਾਂ ਨੂੰ ਕੋਈ ਵੀ ਰਿਜ਼ਲਟ ਨਹੀਂ ਮਿਲ ਰਿਹਾ। ਤੇ ਇਹ ਵੀਡੀਓ ਮੈਂ ਸਿਰਫ ਇਸ ਕਰਕੇ ਬਣਾਈ ਆ ਕਿ ਜਿਹੜੇ ਮੇਰੇ ਵੀਰ ਜਿੰਨੇ ਵੀ ਹੈਗੇ ਆ, ਠੀਕ ਆ, ਕਿ ਕੁਛ ਨਾ ਕੁਛ ਆਪਾਂ ਕਰੀਏ, ਕੁਛ ਨਾ ਕੁਛ ਆਪਾਂ ਕਰਾਂਗੇ ਤੇ ਫੇਰ ਹੀ ਕੋਈ ਸਟੈਪ ਚੁੱਕਿਆ ਜਾਣਾ ਵਾ। ਅਦਰਵਾਈਜ਼ ਗੌਰਮੈਂਟ ਨੇ ਜਦੋਂ ਜੋ ਕਰਨਾ ਉਹਨੇ ਉਹ ਕਰਨਾ ਵਾ, ਠੀਕ ਆ। ਤੇ ਅਸੀਂ ਕੀ ਕਰ ਸਕਦੇ ਹਾਂ? ਸਿਰਫ ਵੱਧ ਤੋਂ ਵੱਧ ਇਹੋ ਹੀ ਕਰ ਸਕਦੇ ਹਾਂ ਕਿ ਆਪਣੀ ਰਿਕੁਐਸਟ ਪਾ ਸਕਦੇ ਹਾਂ YouTube 'ਤੇ, ਠੀਕ ਆ, ਫੇਸਬੁੱਕ 'ਤੇ ਪਾ ਸਕਦੇ ਹਾਂ, ਟਵਿੱਟਰ 'ਤੇ ਪਾ ਸਕਦੇ ਹਾਂ ਕਿ ਸਾਡੀ ਸਾਨੂੰ ਪਾਸਪੋਰਟ ਦੀ ਜਿਹੜੀ ਸਾਡੀ ਪ੍ਰੋਬਲਮ ਹੈਗੀ ਆ, ਉਹ ਸੋਲਵ ਕੀਤੀ ਜਾਵੇ, ਠੀਕ ਹੈ ਜੀ। ਤੇ ਇਸ ਕਰਕੇ ਸਾਡੀ ਬੇਨਤੀ ਆ ਕਿ ਸਾਨੂੰ ਇਟਲੀ ਦੇ ਵਿੱਚ ਪਾਸਪੋਰਟ ਦਿੱਤੇ ਜਾਣ, ਸਾਡੇ ਆਪਣੇ ਹੀ ਪਾਸਪੋਰਟ ਦਿੱਤੇ ਜਾਣ, ਤਾਂ ਜੋ ਅਸੀਂ ਆਪਣੀ ਜਿਹੜੀ ਅਗਲੀ ਲਾਈਫ ਆ, ਅਗਲਾ ਸਟੈਪ ਆ, ਉਹ ਆਪਣਾ ਸ਼ੁਰੂ ਕਰ ਸਕੀਏ। ਜੇਕਰ ਸਾਨੂੰ ਪਾਸਪੋਰਟ ਨਹੀਂ ਮਿਲੂਗਾ ਤਾਂ ਅਸੀਂ ਆਪਣਾ ਕੋਈ ਵੀ ਅਗਲਾ ਸਟੈਪ ਨਹੀਂ ਕਰ ਸਕਦੇ। ਅਸੀਂ ਆਪਣੇ ਇੰਡੀਆ ਦੇ ਵਿੱਚ ਪੈਸੇ ਨਹੀਂ ਭੇਜ ਸਕਦੇ ਕਿਸੇ ਨੂੰ, ਠੀਕ ਆ। ਅਸੀਂ ਆਪ ਇੱਥੇ ਪੇਪਰ ਨਹੀਂ ਅਪਲਾਈ ਕਰ ਸਕਦੇ। ਅਸੀਂ ਸਿਰਫ ਸਿਰਫ ਇੱਕ ਕੈਦ ਹੋ ਕੇ ਬੈਠੇ ਹਾਂ ਇੱਥੇ, ਠੀਕ ਆ। ਜਿਹੜਾ ਵੀ ਬੰਦਾ ਵਿਚਾਰਾ ਜਿੱਥੇ ਕੰਮ ਕਰ ਰਿਹਾ ਵਾ, ਉਹ ਕੈਦ ਹੋ ਕੇ ਕੰਮ ਕਰ ਰਿਹਾ ਵਾ, ਬਾਹਰ ਨਹੀਂ ਨਿਕਲ ਸਕਦਾ, ਠੀਕ ਆ। ਬਾਹਰ ਨਿਕਲੂਗਾ ਤੇ ਵਿਚਾਰਾ ਫੜਿਆ ਜਾਊਗਾ, ਬੜੀਆਂ ਬਹੁਤ ਕੁਛ ਹੈਗਾ ਵਾ। ਬਟ ਇਹ ਵਾ ਕਿ ਸਾਰੇ ਸਾਰੇ ਮੇਰੇ ਵੀਰ ਜਿੰਨੇ ਵੀ ਇਟਲੀ ਦੇ ਵਿੱਚ ਹੈਗੇ ਆ, ਠੀਕ ਆ, ਬਿਨਾਂ ਪਾਸਪੋਰਟ ਤੋਂ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜੇਕਰ ਮੇਰੀ ਉਹ ਵੀਡੀਓ ਸੁਣ ਰਹੇ ਆ, ਠੀਕ ਆ, ਤੇ ਉਹ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਆਪਣੀਆਂ ਵੱਧ ਤੋਂ ਵੱਧ ਹੋਰ ਵੀ ਵੀਰ ਜਿੰਨੇ ਵੀ ਹੈਗੇ ਆ, ਜਿੰਨੇ ਵੀ ਬਹੁਤ YouTube ਹੈਗੇ ਆ ਵੀਰ ਮੇਰੇ ਜਿਹੜੀਆਂ ਵੀਡੀਓ ਬਣਾਉਂਦੇ ਆ ਵੱਧ ਤੋਂ ਵੱਧ, ਤੇ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਆਪਣੀ ਇੱਕ ਵੀਡੀਓ ਇਸ ਤਰ੍ਹਾਂ ਦੀ ਬਣਾਓ ਕਿ ਜਿਹਦੇ ਵਿੱਚ ਪਾਸਪੋਰਟ ਬਾਰੇ ਆਪਾਂ ਗੱਲਬਾਤ ਕਰੀਏ ਤੇ ਤਾਂ ਜੋ ਆਪਣੇ ਇਟਲੀ ਦੇ ਵਿੱਚ ਆਪਣੇ ਵੀਰ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਪਾਸਪੋਰਟ ਮਿਲ ਸਕਣ। ਠੀਕ ਹੈ ਜੀ। ਤੇ ਬਾਕੀ ਮੇਰੀ ਇਹ ਵਾ ਕਿ ਚਲੋ ਹੋ ਸਕਦਾ ਵਾ ਕਿ ਮੇਰੀ ਇਸ ਵੀਡੀਓ ਦੇ ਨਾਲ ਕੋਈ ਨਾ ਕੋਈ ਹਿਲਜੁਲ ਹੋਵੇ, ਤੇ ਜੇਕਰ ਨਾ ਹੋਊਗੀ ਹਿਲਜੁਲ ਉਹਦੇ ਨਾਲ, ਤੇ ਆਪਾਂ ਇਸ ਤੋਂ ਬਾਅਦ ਇੱਕ ਵੀਡੀਓ ਹੋਰ ਪਾਵਾਂਗੇ। ਉਹਦੇ ਵਿੱਚ ਆਪਾਂ ਜਿੰਨੇ ਵੀ ਬੰਦੇ ਆਪਣੇ ਜਿਨ੍ਹਾਂ ਕੋਲ ਨਹੀਂ ਪਾਸਪੋਰਟ ਹੈਗੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਜਿਹੜੀਆਂ ਵਾ ਮੁਸ਼ਕਲਾਂ ਉਹ ਸਾਰੀਆਂ ਸੁਣ ਕੇ ਆਪਾਂ YouTube 'ਤੇ ਜ਼ਰੂਰ ਪਾਵਾਂਗੇ। ਠੀਕ ਹੈ ਵੀਰ ਜੀ। ਤੇ ਜਿੰਨੇ ਵੀ ਮੇਰੇ ਵੀਰ YouTube ਵਾਲੇ ਹੈਗੇ ਆ ਜਿਨ੍ਹਾਂ ਨੇ ਚੈਨਲ ਬਣਾਏ ਆਪਣੇ ਵੱਖਰੇ ਵੱਖਰੇ, ਠੀਕ ਹੈ, ਇਟਲੀ ਦੇ ਵਿੱਚ ਵੀ ਬੜੇ ਮੇਰੇ ਵੀਰ ਹੈਗੇ ਜਿਨ੍ਹਾਂ ਚੈਨਲ ਬਣਾਏ ਆ, ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਲੈਵਲ 'ਤੇ ਵੀ ਇੱਕ ਵੀਡੀਓ ਜ਼ਰੂਰ ਬਣਾਓ, ਠੀਕ ਆ, ਤਾਂ ਜੋ ਇੱਥੇ ਮਤਲਬ ਇਟਲੀ ਦੇ ਵਿੱਚ ਆਪਣੇ ਜਿਹੜੇ ਵੀਰ ਫਸੇ ਪਏ ਆ ਬਿਨਾਂ ਪਾਸਪੋਰਟ ਤੋਂ, ਤੇ ਉਹਨਾਂ ਨੂੰ ਉਹਨਾਂ ਦੇ ਪਾਸਪੋਰਟ ਮਿਲ ਸਕਣ ਤੇ ਉਹ ਆਪਣੀ ਨਵੀਂ ਲਾਈਫ ਸ਼ੁਰੂ ਕਰ ਸਕਣ, ਪੇਪਰ ਅਪਲਾਈ ਕਰ ਸਕਣ ਜਾਂ ਕੁਛ ਵੀ ਆ। ਸਭ ਤੋਂ ਵੱਡੀ ਪ੍ਰੋਬਲਮ ਉਹਨਾਂ ਨੂੰ ਮੇਰਾ ਵੀਰਾਂ ਨੂੰ ਸਿਰਫ ਪਾਸਪੋਰਟ ਦੀ ਹੈ, ਤੇ ਆਪਾਂ ਥੋੜ੍ਹਾ ਜਿਹਾ ਕਰੀਏ ਕੁਛ ਨਾ ਕੁਛ ਕਿ ਤਾਂ ਜੋ ਉਹਨਾਂ ਮੇਰੇ ਵੀਰਾਂ ਨੂੰ ਪਾਸਪੋਰਟ ਮਿਲ ਸਕਣ। ਠੀਕ ਆ ਵੀਰ ਜੀ। ਬਸ ਜੀ ਇਹ ਵੀਡੀਓ ਮੇਰੀ ਜਿਹੜੀ ਅੱਜ ਸਿਰਫ ਇੰਨੀ ਹੀ, ਤੇ ਮੇਰੀ ਬੇਨਤੀ ਆ ਕਿ ਸਾਰੇ ਵੀਰਾਂ ਨੂੰ ਕਿ ਇਹ ਵੱਧ ਤੋਂ ਵੱਧ ਇੰਨੀ ਕੁ ਸ਼ੇਅਰ ਕਰ ਦਿਓ ਇੰਡੀਆ ਦੇ ਵਿੱਚ, ਕਿਉਂਕਿ ਇਟਲੀ ਵਿੱਚ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਆ। ਬਟ ਇੰਡੀਆ ਦੇ ਵਿੱਚ ਮੇਰੇ ਚਲੋ ਜੀ ਮੇਰਾ ਚੈਨਲ ਦੇ ਵਿੱਚ ਸੱਤ ਅੱਠ ਹਜ਼ਾਰ ਬੰਦਾ ਆਪਣੇ ਨਾਲ ਜੁੜਿਆ ਵਾ, ਤੇ ਉਹ ਸੱਤ ਅੱਠ ਹਜ਼ਾਰ ਬੰਦੇ ਨੂੰ ਬੇਨਤੀ ਆ ਮੇਰੀ ਵੀਰ ਕਿ ਇਹ ਜਿਹੜੀ ਵੀਡੀਓ ਵਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਆ, ਇੰਨੀ ਕੁ ਸ਼ੇਅਰ ਹੋ ਜੇ ਕਿ ਤਾਂ ਜੋ ਇਸ ਚੀਜ਼ ਦਾ ਹੱਲ ਕੋਈ ਨਾ ਕੋਈ ਨਿਕਲ ਸਕੇ। ਠੀਕ ਆ ਵੀਰ ਜੀ। ਇੰਨੀ ਆਪਾਂ ਵੀਡੀਓ ਬਣਾਉਂਦੇ ਹੋਏ ਆਪਾਂ ਬਸ ਕਰਦੇ ਹਾਂ, ਤੇ ਬਾਕੀ ਆਪਾਂ ਜਿਹੜੇ ਪੇਪਰਾਂ ਬਾਰੇ ਗੱਲ ਕਰਾਂਗੇ ਉਹ ਆਪਾਂ ਨੈਕਸਟ ਵੀਡੀਓ ਵਿੱਚ ਕਰਾਂਗੇ। ਨੌਵਾਂ ਮਹੀਨਿਆਂ ਵਾਲੇ ਜਿਹੜੇ ਮੇਰੇ ਵੀਰ ਹੈਗੇ ਆ ਉਹਨਾਂ ਬਾਰੇ ਆਪਾਂ ਨੈਕਸਟ ਵੀਡੀਓ ਵਿੱਚ ਗੱਲਬਾਤ ਕਰਾਂਗੇ।